ਚਲੋ।
ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਆਪਣੇ ਕੋਲੇ ਚਾਰ ਟੌਪ ਦੀਆਂ ਐਚਐਫ ਵਹਿੜਾਂ ਨੇ। ਪਹਿਲਾ ਪਹਿਲਾ ਸੂਆ ਤਿੰਨ ਵਹਿੜਾਂ ਨੇ, ਇੱਕ ਦੂਜਾ ਸੂਆ ਵਹਿੜ ਆ ਤੇ ਇੱਕ ਆਪਣੇ ਕੋਲੇ ਟੌਪ ਕਾਫੀ ਕਲਰ ਦੇ ਵਿੱਚ ਪੰਜਾਬ ਵਾਲੀ ਜਰਸੀ ਆ। ਪੂਰੀ ਡਿਟੇਲ ਦੇਵਾਂਗੇ। ਅੱਜ ਆਪਾਂ 22 ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਾਰੀ ਡਿਟੇਲ ਲੈ ਕੇ ਦਵਾਂਗੇ ਤੁਹਾਨੂੰ। ਇੱਕ ਨੰਬਰ ਤੋਂ ਲੈ ਕੇ ਲਾਸਟ ਤੱਕ ਪੰਜਾਬ ਵਾਲੀ ਜਰਸੀ ਦਿਖਾ ਦਿਓ। ਪੰਜਾਬ ਵਾਲੀ ਜਰਸੀ ਤੱਕ ਆਪਾਂ ਡਿਟੇਲ ਲੈ ਕੇ ਦਵਾਂਗੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਆਜੋ ਕਰਦੇ ਹਾਂ ਗੱਲ ਕਿਸਾਨ ਵੀਰੋ। ਇੱਕ ਨੰਬਰ ਤੇ ਜਿਹੜੀ ਵਹਿੜ ਆ, ਉਹ ਦਿਖਾ ਦਿਓ, ਫੇਸ ਕੁਆਲਿਟੀ ਦਿਖਾ ਦਿਓ। ਪਿਓਰ ਐਚਐਫ ਆ, ਕਿਹੜੀ ਸੀਮਨ ਦੀ ਆਪ ਆ ਤੇ ਕਿਹੜਾ ਮਾਂ ਦਾ ਰਿਕਾਰਡ ਆ, ਉਹ ਤੁਹਾਨੂੰ ਆਪਾਂ ਲੈ ਕੇ ਦੇ ਦਾਂਗੇ। WhatsApp ਤੇ ਇਹਦੀ ਵੀਡੀਓ ਪੂਰੀ ਮੰਗਾ ਸਕਦੇ ਹੋ ਕੋਈ ਮੇਰਾ ਵੀਰ। ਪਹਿਲਾ ਸੂਏ ਚ ਇਹਨੇ 35-36 ਲੀਟਰ ਦੁੱਧ ਦਿੱਤਾ ਹੋਇਆ। ਪੂਰੀ ਲੈਂਥ ਤੇ ਹੈਵੀ ਬੋਡੀ ਸਟਰਕਚਰ ਆ ਵਹਿੜ ਦਾ, ਦੇਖ ਸਕਦੇ ਹੋ ਤੁਸੀਂ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਪਹਿਲੇ ਨੰਬਰ ਤੇ ਆ ਗਈ ਇਹ। ਅੱਗੇ ਦੂਜੇ ਨੰਬਰ ਦੇ ਉੱਤੇ ਖੀਰੀ ਵਹਿੜ ਆ। ਖੀਰੀ ਵਹਿੜ ਆ, ਦੋ ਦੰਦ ਹੋ ਰਹੀ ਆ ਇਹ। ਖੀਰੀ ਤੋਂ ਪਹਿਲਾਂ ਮਾਂ ਦਾ ਬਹੁਤ ਰਿਕਾਰਡ ਚੰਗਾ ਗਾ। ਅੱਗੇ ਤਿੰਨ ਨੰਬਰ ਤੇ ਗੱਲ ਕਰੀਏ, ਤਿੰਨ ਨੰਬਰ ਤੇ ਪਹਿਲਾ ਸੂਆ ਵਹਿੜ ਸੂ ਰਹੀ ਆ। ਮਾਂ ਦਾ ਰਿਕਾਰਡ ਬਹੁਤ ਚੰਗਾ, ਕਿਹੜੇ ਸੀਮਨ ਦੀ ਆਪ ਆ, ਤੁਸੀਂ ਰਿਕਾਰਡ ਆਪਣਾ WhatsApp ਤੇ ਲੈ ਸਕਦੇ ਹੋ, ਵੀਡੀਓ ਮੰਗਾ ਸਕਦੇ ਹੋ। ਅੱਗੇ 4 ਨੰਬਰ ਤੇ ਵਹਿੜ ਆ ਗਈ, ਦੇਖ ਸਕਦੇ ਹੋ ਤੁਸੀਂ। ਪੂਰੀ ਠੰਡੀ ਸੀਲ ਵਹਿੜ ਆ। ਹਵਾਨਾ ਚੈੱਕ ਕਰਾ ਦਿਓ ਤੁਸੀਂ, ਟੌਪ ਦੀ ਕੁਆਲਿਟੀ ਆ। ਲਵਿਆ ਕੇ ਹਵਾਨਾ ਦਿਖਾ ਦਿਓ ਮਾੜਾ ਜਿਹਾ। ਬਹੁਤ ਟੌਪ ਦੀ ਕੁਆਲਿਟੀ ਆ, ਸੋਹਣਾ ਮੁੱਠੀ ਵਾਲਾ ਥਣ ਲੱਗਿਆ। ਪਹਿਲਾ ਸੂਆ, ਦੋ ਦੰਦ ਵੱਛੀ ਆ। ਆ ਫੇਸ ਕੁਆਲਿਟੀ ਚੈੱਕ ਕਰਾ ਦਿਓ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਇਹ 4 ਨੰਬਰ ਤੇ ਆ ਗਈ, ਪਹਿਲਾ ਸੂਆ, ਦੋ ਦੰਦ ਜੀ। ਅੱਗੇ 5 ਨੰਬਰ ਤੇ ਪੰਜਾਬ ਵਾਲੀ ਜਰਸੀ ਆ ਕਿਸਾਨ ਵੀਰੋ। ਬਹੁਤ ਚੰਗੀ ਪੰਜਾਬ ਵਾਲੀ ਜਰਸੀ ਹੈ। 24 ਲੀਟਰ ਦੁੱਧ ਦੀ ਮਾਲਕਣ ਆ। 24 ਲੀਟਰ ਨੇ ਭਲੂਣ ਨੇ ਪਾਇਆ ਹੋਇਆ। ਕਾਫੀ ਕਲਰ ਦੇ ਵਿੱਚ ਪੈਂਦੀ ਹੈ, ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਚੈੱਕ ਕਰਾ ਦਿਓ, ਫੇਸ ਕੁਆਲਿਟੀ ਦਿਖਾ ਦਿਓ। ਸੋਹਣਾ ਥਣ ਲੇਵਾ ਲੱਗਿਆਗਾ, ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿਓ। ਬੇਨ ਜੀ ਚੈੱਕ ਕਰ ਲਓ ਕਿਸਾਨ ਵੀਰੋ, ਪੀੜ੍ਹੀ ਦੇ ਪਾਵੇ ਟਾਈਪ ਥਣ ਲੱਗਿਆ। ਫੇਸ ਕੁਆਲਿਟੀ ਦੇਖ ਲਓ, ਪੰਜਾਬ ਵਾਲੀ ਜਰਸੀ, ਉੱਚਾ ਲੰਮਾ ਵੱਡਾ ਕੱਦ ਕਾਠ ਆ। 25 ਤੋਂ ਬਾਹਰ ਦੁੱਧ ਪਾ ਦੇਣਾ ਇਸ ਵਾਰ ਇਹਨੇ। ਸੋ ਅੱਜ ਆਪਾਂ ਕਿਸਾਨ ਵੀਰੋ ਤੁਹਾਨੂੰ ਪੰਜ ਵਹਿੜਾਂ ਦਿਖਾ ਚੁੱਕੇ ਹਾਂ, ਜਿਹਦੀ ਪ੍ਰੋਪਰ ਡਿਟੇਲ ਤੁਹਾਨੂੰ ਦੇ ਦਿੱਤੀ ਆ। ਕੁਝ ਵੱਛੀਆਂ ਦੰਦਾਂ 'ਚ ਨੇ, ਦੋ ਦੰਦ, ਚਾਰ ਦੰਦ, ਤੇ ਇੱਕ ਨੰਬਰ ਤੇ ਵੱਛੀ ਦੂਜਾ ਸੂਆ ਸੂ ਰਹੀ ਆ। 35-36 ਲੀਟਰ ਦੁੱਧ ਪਲੂਣ ਨੇ ਪਾਇਆ ਹੋਇਆ। ਸੋ ਜਿਹੜੇ ਮੇਰੇ ਵੀਰਾਂ ਨੂੰ ਕੋਈ ਕਿਸੇ ਨਗ ਦੀ ਡਿਟੇਲ ਚਾਹੀਦੀ, ਉਹ WhatsApp ਤੇ ਵੀਡੀਓ ਮੰਗਾ ਕੇ ਵੀ ਲੈ ਸਕਦਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਤੋਂ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।